ਤੇ ਮਾਂ ਜਿਹੜੀ ਆ, ਇੱਕ ਗੱਲ ਹੋਰ ਆ, ਫੋਨ ਤੇ ਗੱਲ ਹੋ ਜਾਂਦੀ ਆ, ਭਾਵੇਂ ਅਮਰੀਕਾ ਬੈਠਾ ਹੋਏ, ਭਾਵੇਂ ਕੈਨੇਡਾ ਬੈਠਾ ਹੋਏ, ਪਰ ਇਹ ਦੱਸੋ, ਫੋਨ ਤੇ ਵੀਡੀਓ ਵੀ ਆਂਦੀ, ਤਸੱਲੀ ਹੁੰਦੀ ਹੈ ਜਿੰਨਾ ਚਿਰ ਸਾਹਮਣੇ ਨਾ ਆਏ? ਨਹੀਂ ਹੁੰਦੀ ਤਸੱਲੀ। ਪੁੱਤ ਕਦੋਂ ਆਣਾ ਤੂੰ, ਇਹ ਡਾਇਲਾਗ ਹੁੰਦਾ ਵੀ ਤੂੰ ਕਦੋਂ ਛੁੱਟੀ ਜਾਣਾ। ਚਲੋ ਆਰਮੀ ਚ ਲਾ ਲਓ ਜਾਂ ਬਾਹਰ ਲਾ ਲਓ, ਤੇ ਉਹੀ ਆ ਜੀ। ਹੱਥੀਂ ਭੇਜੇ ਨੇ ਮਾਵਾਂ ਨੇ ਪੁੱਤ ਪਾਲ ਕੇ, ਵਿੱਚ ਵੇ ਪਰਦੇਸਾਂ ਦੇ, ਉੱਥੇ ਰਹਿੰਦੇ ਨੇ ਪਤਾ ਨਹੀਂ ਕਿਹੜੇ ਹਾਲ ਵੇ, ਵਿੱਚ ਨੇ ਪਰਦੇਸਾਂ ਦੇ। ਹੱਥੀਂ ਭੇਜੇ ਨੇ ਮਾਵਾਂ ਨੇ ਪੁੱਤ ਪਾਲ ਕੇ, ਵਿੱਚ ਵੇ ਪਰਦੇਸਾਂ ਦੇ। ਲਾਡਾਂ ਨਾਲ ਪਾਲਿਆ ਏ, ਚਾਵਾਂ ਨਾਲ ਪਾਲਿਆ, ਲਾਡਾਂ ਨਾਲ ਪਾਲਿਆ ਏ, ਚਾਵਾਂ ਨਾਲ ਪਾਲਿਆ, ਹੁਣ ਤੈਨ ਹੁਣ ਸਾਨੂੰ ਤੇਰੇ ਇਹ ਵਿਛੋੜਿਆਂ ਨੇ ਖਾ ਲਿਆ, ਹੁਣ ਸਾਨੂੰ ਤੇਰੇ ਇਹ ਫਿਕਰਾਂ ਨੇ ਖਾ ਲਿਆ। ਮਾਂ ਨੇ ਕਰ ਲਈ ਏ, ਮਾਂ ਨੇ ਕਰ ਲਈ ਏ ਰੋ ਰੋ ਅੱਖ ਲਾਲ ਵੇ, ਵਿੱਚ ਵੇ ਪਰਦੇਸਾਂ ਦੇ। ਹੱਥੀਂ ਭੇਜੇ ਨੇ ਮਾਵਾਂ ਨੇ ਪੁੱਤ ਪਾਲ ਕੇ, ਵਿੱਚ ਵੇ ਪਰਦੇਸਾਂ ਦੇ। ਕਿਸੇ ਵੇਲੇ ਖਬਰ ਆਂਦੀ ਵੀ ਕਰੋਨਾ ਆ ਗਿਆ, ਇਹ ਵਾਇਰਸ ਆ ਗਿਆ, ਇਹ ਵਾਇਰਸ ਆ ਗਿਆ, ਫਿਰ ਮਾਤਾ ਤੇ ਕੀ ਬੀਤਦੀ ਆ। ਮਾਵਾਂ ਦਾ ਦਿਲ ਲੋਕੋ ਹੁੰਦਾ ਬੜਾ ਸੋਹਲ ਏ, ਮਾਵਾਂ ਦਾ ਦਿਲ ਲੋਕੋ ਹੁੰਦਾ ਬੜਾ ਸੋਹਲ ਏ, ਨਿੱਕੀ ਜਿੰਨੀ ਗੱਲ ਸੁਣ ਛੇਤੀ ਜਾਂਦਾ ਡੋਲ ਏ, ਨਿੱਕੀ ਜਿੰਨੀ ਗੱਲ ਸੁਣ ਛੇਤੀ ਜਾਂਦਾ ਡੋਲ ਏ। ਮੰਗਾਂ ਉਮਰਾਂ ਮੈਂ, ਮੰਗਾਂ ਉਮਰਾਂ ਮੈਂ ਦੋਵਾਂ ਹੱਥਾਂ ਨਾਲ ਵੇ, ਵਿੱਚ ਵੇ ਪਰਦੇਸਾਂ ਦੇ। ਹੱਥੀਂ ਭੇਜੇ ਨੇ ਮਾਵਾਂ ਨੇ ਪੁੱਤ ਪਾਲ ਕੇ, ਵਿੱਚ ਵੇ ਪਰਦੇਸਾਂ ਦੇ। ਚਿੱਤ ਕਰੇ ਪੁੱਤ ਤੇਰੇ ਸੁਣਨੇ ਨੂੰ ਬੋਲ ਵੇ। ਗੱਲ ਤੇ ਫੋਨ ਤੇ ਵੀ ਹੋ ਜਾਂਦੀ ਹੈ, ਮੈਂ ਕਿਹਾ ਚਿੱਤ ਕਰੇ ਪੁੱਤ ਤੇਰੇ ਸੁਣਨੇ ਨੂੰ ਬੋਲ ਵੇ, ਰੱਬ ਲਾਵੇ ਖੰਭ ਉੱਡ ਆਵਾਂ ਤੇਰੇ ਕੋਲ ਵੇ, ਰੱਬ ਲਾਵੇ ਖੰਭ ਉੱਡ ਆਵਾਂ ਤੇਰੇ ਕੋਲ ਵੇ।
ਫੋਟੋ ਫੋਟੋ ਤੱਕ ਤੱਕ ਨੈਣ ਰਹਿੰਦੇ ਪਾਲਦੇ, ਵਿੱਚ ਵੇ ਪਰਦੇਸਾਂ ਦੇ। ਹੱਥੀਂ ਭੇਜੇ ਨੇ ਮਾਵਾਂ ਨੇ ਪੁੱਤ ਪਾਲ ਕੇ, ਵਿੱਚ ਵੇ ਪਰਦੇਸਾਂ ਦੇ। ਅੱਗ ਲੱਗੇ, ਅੱਗ ਨਹੀਂ ਲਾਣੀ ਸੱਚੇ, ਥੋੜਾ ਜੀ ਸ਼ਬਦ ਨੂੰ ਵਰਤਿਆ ਸੀ, ਪਹਿਲਾਂ ਮੂੰਹ ਚੜਿਆ, ਪਰ ਇਹ ਗੱਲ ਨਹੀਂ ਜਚੀ। ਤੇ ਉੱਥੇ ਕੀ ਕਰਾਂ ਪੁੱਤਾ ਤੇਰੀ ਡਾਢੀ ਏ ਕਮਾਈ ਨੂੰ, ਕੀ ਕਰਾਂ ਪੁੱਤਾ ਤੇਰੀ ਡਾਢੀ ਏ ਕਮਾਈ ਨੂੰ, ਸਮਝ ਨਾ ਆਵੇ, ਸਮਝ ਨਾ ਪਾਵੇ ਜਿਹੜੀ ਮਾਂ ਪੁੱਤ ਦੀ ਜੁਦਾਈ ਨੂੰ, ਸਮਝ ਨਾ ਪਾਵੇ ਜਿਹੜੀ ਮਾਂ ਪੁੱਤ ਦੀ ਜੁਦਾਈ ਨੂੰ। ਪੌਂਡਾਂ ਡਾਲਰਾਂ ਨੇ, ਪੌਂਡਾਂ ਡਾਲਰਾਂ ਨੇ ਬੁਣੇ ਕੈਸੇ ਜਾਲ ਵੇ, ਵਿੱਚ ਵੇ ਪਰਦੇਸਾਂ ਦੇ। ਹੱਥੀਂ ਭੇਜੇ ਨੇ ਮਾਵਾਂ ਨੇ ਪੁੱਤ ਪਾਲ ਕੇ, ਵਿੱਚ ਵੇ ਪਰਦੇਸਾਂ ਦੇ। ਗਲਤੀ ਹੋਏ ਤੇ ਮਾਫ ਜੀ।